ਵਿਧਵਾ ਔਰਤ ਨੇ ਲਗਾਏ ਜ਼ਮੀਨ ਉੱਤੇ ਨਾਜਾਇਜ਼ ਕਬਜ਼ਾ ਕਰਨ ਦੇ ਦੋਸ਼। ਵੀਡੀਓ ਸੋਸ਼ਲ ਮੀਡੀਆ ਤੇ ਹੋ ਰਹੀ ਵਾਇਰਲ। ਮੌਜੂਦਾ ਸਰਪੰਚ ਤੇ ਵੀ ਲੱਗੇ ਧੱਕੇਸ਼ਾਹੀ ਕਰਨ ਦੇ ਦੋਸ਼। ਪ੍ਰਸ਼ਾਸਨ ਤੋਂ ਲਗਾਈ ਇੰਨਸਾਫ ਦੀ ਗੁਹਾਰ। ਦੂਜੀ ਧਿਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਿਆ ਸਿਰੇ ਤੋਂ। ਹਲਕਾ dera baba nanak ਦੇ ਪਿੰਡ ਨਿਕੋਸਰਾ ਦੇ ਵਿੱਚ ਉਸ ਸਮੇਂ ਮਾਮਲਾ ਗਰਮਾ ਗਿਆ ਜਦੋਂ ਇੱਕ ਵਿਧਵਾ ਔਰਤ ਨੇ ਆਪਣੀ ਜ਼ਮੀਨ ਉੱਤੇ ਨਾਜਾਇਜ਼ ਕਬਜ਼ਾ ਕਰਨ ਦੇ ਦੋਸ਼ ਲਗਾਏ ਨੇ। ਤਾਂ ਵਿਧਵਾ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਵਿਧਵਾ ਔਰਤ ਵੱਲੋਂ ਇਸ ਵੀਡੀਓ ਦੇ ਵਿੱਚ ਪਿੰਡ ਹੀ ਮੌਜੂਦਾ ਸਰਪੰਚ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ। ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਵਾ ਰਜਵੰਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਇਸ ਮਾਮਲੇ ਦੀ ਪੂਰੀ ਕਹਾਣੀ ਦੱਸੀ। ਵਿਧਵਾ ਔਰਤ ਅਤੇ ਹੋਰ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਜ਼ਮੀਨ ਉਹਨਾਂ ਵੱਲੋਂ ਕਿਸੇ ਤੋਂ ਖਰੀਦੀ ਹੋਈ ਹੈ, ਜਿਸ ਦੀ ਰਜਿਸਟਰੀ ਉਹਨਾਂ ਦੇ ਕੋਲ ਹੈ, ਪਰ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਉਹਨਾਂ ਉੱਤੇ ਸਿਆਸੀ ਦਬਾਅ ਪਾ ਕੇ ਉਹਨਾਂ ਦੀ ਜ਼ਮੀਨ ਉੱਤੇ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਰਜਵੰਤ ਕੌਰ।
ਕਿਹੜਾ ਪਿੰਡ ਹੈ?
ਪਿੰਡ ਵੀਰ ਜੀ ਮੇਰਾ ਨਿਕੋਸਰਾ।
ਅੱਜ ਇੱਕ ਭੈਣ ਜੀ ਤੁਹਾਡੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਕੋਈ ਕਬਜ਼ੇ ਕੁਬਜ਼ੇ ਨੂੰ ਲੈ ਕੇ, ਕੀ ਇਹ ਪੂਰਾ ਮਾਮਲਾ ਜੀ?
ਸਰ ਇਸ ਤਰ੍ਹਾਂ ਵਾ ਕਿ ਅਸੀਂ 2013 ਵਿੱਚ ਥਾਂ ਲਿਆ ਸੀ ਹਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਨਿਕੋਸਰਾ, ਫਿਲਹਾਲ ਵਾਸੀ ਮੱਗੋ ਸੂਆ। ਉਹਨਾਂ ਕੋਲ ਸਰ ਅਸੀਂ ਜਗ੍ਹਾ ਖਰੀਦੀ ਸੀ ਮੁੱਲ, ਮੇਰੇ ਨਾਮ 'ਤੇ ਹੀ ਹੈ ਜੋ, ਤੇ 5 ਸਾਲ ਹੋ ਗਏ ਮੇਰੇ ਹਸਬੈਂਡ ਐਕਸਪਾਇਰ ਹੋ ਗਏ ਨੇ। ਤੇ ਪਿੰਡ ਦਾ ਜਿਹੜਾ ਸਰਪੰਚ ਆ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਵਾਈਫ ਆ ਸਰਪੰਚ, ਸਰ ਉਹ ਧੱਕੇਸ਼ਾਹੀ ਨਾਲ ਮੇਰੇ ਖੱਤੇ ਵਿੱਚ ਕਬਜ਼ਾ ਕਰਦੇ ਨੇ। ਤੇ ਸਾਡੇ ਘਰ ਵਿੱਚ ਜੈਂਟਸ ਦੇ ਕੋਈ ਨਹੀਂ ਹੈਗਾ ਵੀ, ਕੋਈ ਸੁਰੱਖਿਆ ਨਹੀਂ ਹੈਗੀ। ਮੇਰੇ ਬਿਰਧ ਸੱਸ ਨੇ ਤੇ ਬਹੁਤ ਹੀ ਮੰਦੀ ਸ਼ਬਦਾਵਲੀ ਉਹਨਾਂ ਨੇ ਬੋਲੀ ਆ। ਮੈਂ ਸਰ ਬੜੀ ਦੁਖੀ ਹਾਂ। ਮੇਰੀ ਇਹ ਹੱਥ ਜੋੜ ਕੇ ਅਪੀਲ ਆ ਵੀ ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਸਭਨਾਂ ਨੂੰ ਅਪੀਲ ਆ ਮੇਰੀ ਹੱਥ ਜੋੜ ਕੇ, ਅਸੀਂ ਦੋਨੋਂ ਵਿਧਵਾ ਆ, ਮਦਰ ਇਨ ਲੋ ਵੀ ਔਰ ਮੈਂ ਵੀ, ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਪੋਲੀਟੀਕਲ ਪ੍ਰਭਾਵ ਪਾ ਕੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਜਦੋਂ ਕਦੋਂ ਆਣ ਕੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ।
ਇਹਦੇ
ਮੈਂ ਦਿੱਤੀਆਂ ਸੀ ਦਰਖਾਸਤਾਂ, ਬਟ ਲਿਖਤੀ ਟਾਈਮ ਵੀ ਲੈ ਕੇ ਜਾਂਦੇ ਰਹੇ, ਬਟ ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਫੇਰ ਪੋਲੀਟੀਕਲ ਪ੍ਰਭਾਵ।
ਸੁਣਵਾਈ ਕੋਈ ਨਹੀਂ। ਪੂਰਾ ਮਾਮਲਾ ਹੈ ਜੀ, ਮੌਕੇ 'ਤੇ ਹੁਣ ਮਹਿੰਦਰ ਸਿੰਘ ਆਮ ਪਾਰਟੀ ਦਾ ਸਰਪੰਚ ਬਣਿਆ ਤੇ ਉਹ ਜ਼ਿਆਦਾ ਪੋਲੀਟੀਕਲ ਦਬਾਅ ਪਾਈ ਜਾਣ ਡਿਆ ਪ੍ਰਸ਼ਾਸਨ ਦੇ ਰਾਹੀਂ। ਕੋਈ ਸੁਣਦਾ ਗਿਣਦਾ ਨਹੀਂ ਗਾ। ਇਹ ਡਿਪਟੀ ਦੇ ਵੀ ਗਏ ਹਾਂ, dera baba nanak SHO ਦੇ ਵੀ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਤੇ ਬਾਕੀ ਉਹ ਨਿਸ਼ਾਨਦੇਹੀ ਇੱਕ ਦੋ ਵਾਰ ਹੋਈ ਆ, ਥਾਂ ਉਹਨਾਂ ਦਾ ਪੂਰਾ ਜਾਣ ਕੇ ਤੀਜੇ ਥਾਂ ਆਣ ਕੇ ਵੰਡ ਲਏ ਆ। ਉਹਨਾਂ ਦਾ ਥਾਂ ਪੂਰਾ ਮਿਲਿਆ, ਬਿਲਕੁਲ ਪੂਰਾ। ਹੁਣ ਫਿਰ ਸ਼ੱਕ ਮਿਲਣਾ ਨੂੰ ਫੇਰ ਲਿਆ ਕੇ ਬੰਦੇ ਹੁਣ ਨਹੀਂ ਲਈ ਕੋਈ ਵੀ, ਅੱਜ ਧੱਕੇਸ਼ਾਹੀ ਕੀਤੀ ਉਹਨਾਂ, ਅੱਜ ਕੋਈ ਨਿਸ਼ਾਨਦੇਹੀ ਨਹੀਂ।
ਜੋ ਦਾ ਰੌਲਾ ਜਿਹੜਾ ਮੇਨ ਹੈਗਾ ਜੀ?
ਥਾਂ ਤੇ ਹੈਗਾ ਜੀ ਇਹ 18 ਮਰਲੇ ਆ ਜੀ, ਤੇ ਵਿੱਚ ਇਹ 30 ਨੰਬਰ ਦੇ ਵਿੱਚ ਕਿਸੇ ਨੇ ਗੁਰਦੁਆਰੇ ਵਾਲਿਆ ਕਸਟੋਡੀਅਨ ਦਾ ਵੀ ਆ, ਉਹ ਕਬਜ਼ਾ ਇਹਦਾ, ਉਹ ਜਿਹਦਾ ਕਬਜ਼ਾ ਉਹਦਾ ਹੀ ਹੁੰਦਾ। ਉਹਨਾਂ ਦਾ 129 ਨੰਬਰ ਕਿੰਨਾ ਪਛਾਣ ਆ, ਇਹਦਾ ਇਹ ਨਾਲ ਦਾ 131 ਆ। ਤੇ ਇਸ ਕਰਕੇ ਉਹ ਜ਼ਿਆਦਾ 31 ਇੱਕ ਇਹਦੇ ਥਾਂ ਸਾਰੇ 'ਚ ਆਣ ਕੇ ਵਾਹ ਲਿਆ ਉਹਨਾਂ। ਪਛਾਣ ਉਹ ਕਰਨੇ ਆ ਵੀ ਸਾਡਾ ਜਿਹੜਾ
ਉੱਚ ਪੱਧਰੀ ਜਾਂਚ ਕੀਤੀ ਜਾਵੇ।
ਆ।
ਉਧਰ ਦੂਜੇ ਪਾਸੇ ਦੂਜੀ ਧਿਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਬੇਬੁਨਿਆਦ ਦੱਸਿਆ। ਉਹਨਾਂ ਕਿਹਾ ਕਿ ਔਰਤ ਦੇ ਵੱਲੋਂ ਲਗਾਏ ਜਾ ਰਹੇ ਦੋਸ਼ ਬਿਲਕੁਲ ਬੇਬੁਨਿਆਦ ਹਨ।
ਮੇਰਾ ਨਾਮ ਨਿਰਮਲ ਸਿੰਘ ਕਾਲੋਂ, ਪਿੰਡ ਨਿੱਕੂ ਸਰਾਏ।
ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਬੀਬੀ ਦੀ, ਤੁਹਾਡੇ ਤੇ ਇਲਜ਼ਾਮ ਲਾਏ ਜਾ ਵੀ ਧੱਕੇਸ਼ਾਹੀ ਕਰੇ, ਕੀ ਹੈ ਮਾਮਲਾ ਪੂਰਾ?
ਇਹ ਪਿਛਲੇ ਸਾਲ ਨਿਸ਼ਾਨਦੇਹੀ ਲਈ ਸੀ ਤੇ ਗਰਦੌਰ ਸਾਹਿਬ ਆਏ ਸੀ ਤੇ ਇਹਨੇ ਨਿਸ਼ਾਨਦੇਹੀ ਹੋਣ ਦਿੱਤੀ। ਫਿਰ ਅਸੀਂ ਡੀਸੀ ਦੀ ਦਰਖਾਸਤ ਦੇ ਕੇ ਡੀਸੀ ਦੇ ਥਰੂ ਤੇ ਕਮਿਸ਼ਨ ਨੇ ਨਿਸ਼ਾਨਦੇਹੀ ਕੀਤੀ ਹੈ ਤੇ ਇਹਨਾਂ ਨੇ ਉਹ ਵਾਹ ਕੇ ਇਹ ਆਪਣੀ ਵੱਟ ਪਾ ਕੇ ਗਏ ਸੀ ਤੇ ਉਹਨੇ ਜਿਹੜੀ ਵੱਟ ਢਾਹਤੀ ਸੀ। ਅਸੀਂ ਆਪਣੇ ਹੀ ਜਿਹੜੀ ਜਗ੍ਹਾ ਸਾਡੀ ਸੀ ਉਹੀ ਲਈ ਹੈ। ਤੇ ਕੋਈ ਬੀਬੀ ਜੋ ਦੋਸ਼ ਲੈ ਰਹੀ ਬਿਲਕੁਲ ਬੇਬੁਨਿਆਦ ਹੈ, ਇਹਦਾ ਕੋਈ ਸੱਚ ਨਹੀਂ ਹੈ, ਕਿਉਂਕਿ ਅਸੀਂ ਪ੍ਰੋਪਰ ਡੀਸੀ ਦੇ ਥਰੂ ਔਰ ਕਮਿਸ਼ਨ ਪਾਇਆ ਸੀ ਸਪੈਸ਼ਲ, ਉਹਦੇ ਥਰੂ ਜੋ ਨਿਸ਼ਾਨਦੇਹੀ ਉਹੀ ਅਸੀਂ ਆਪਣਾ ਥਾਂ ਹੋਇਆ।
ਤੁਹਾਡੀ ਜਿਹੜੀ ਆਪਣੀ ਪਰਸਨਲ ਜਗ੍ਹਾ ਵੈਸੇ ਕਿੰਨੀ ਹੈ ਸਾਰੇ ਭਰਾਵਾਂ ਦੇ ਕੋਲ?
ਸਾਡੀ ਇੱਥੇ ਹੈਗੀ ਆ 1 ਨਾਲ 16 ਮਰਲੇ ਦਾ, 129 ਖੇਵਟ ਹੈ, ਇਹ ਬੀਬੀ ਦਾ 131 ਹੈ।
16 ਮਰਲੇ।
ਤੇ ਅਸੀਂ ਆਪਣਾ 129 ਖੇਵਟ ਦੀ ਪ੍ਰੋਪਰ ਨਿਸ਼ਾਨਦੇਹੀ ਕਰਾਈ ਕੇ ਤੇ ਅਸੀਂ ਆਪਣੀ ਉਹ ਜਿਹੜੀ ਹੈ ਉਹ ਹੀ ਜਗ੍ਹਾ ਲਈ। ਸਾਡੇ ਕੋਲ ਕੋਈ ਅਸੀਂ ਫਾਲਤੂ ਕਿਸੇ ਦੀ ਇੱਕ ਇੰਚ ਨਹੀਂ, ਜਦੋਂ ਮਰਜ਼ੀ ਲਿਆ ਕੇ ਮਿੰਤੀ ਕਰ ਸਕਦੇ ਹੋ, ਕਿਉਂਕਿ ਕਮਿਸ਼ਨ ਨੇ ਇੱਥੇ ਸਾਰੇ ਪਿੰਡ ਦੇ ਮੋਹਤਬਰਾਂ ਦੇ ਸਾਈਨ ਹੋਏ ਆ, ਸਾਡੇ ਕੋਲ ਕਾਗਜ਼ ਹੈਗੇ। ਪੋਲੀਟੀਕਲ ਤੋਂ ਬਾਅਦ ਮੈਂ ਤਾਂ ਅਕਾਲੀ ਹਾਂ, ਮੈਂ ਤਾਂ ਅਕਾਲੀ ਤਾਂ ਤੇ ਮੈਨੂੰ ਕਹਿੰਦੇ ਕਦੇ ਕਹਿ ਦਿੰਦੇ ਆ ਰਵੀ ਨਾ, ਮੇਰਾ ਤਾਂ ਪੋਲੀਟੀਕਲ ਤੋਂ ਬਾਅਦ ਹੈ ਹੀ ਨਹੀਂ ਕੋਈ। ਮੇਰੀ ਤਾਂ ਪਾਰਟੀ ਹੈ ਅੱਜ ਕੱਲ੍ਹ ਹਰੀ ਹੋਈ ਪਾਰਟੀ ਜਿਹੜੀ, ਮੈਂ ਅਕਾਲੀ ਦਲ ਦਾ ਬੰਦਾ ਵਾਂ। ਪੋਲੀਟੀਕਲ ਦਬਾਅ ਕਾਹਦਾ ਹੋ ਸਕਦਾ? ਅਸੀਂ ਤਾਂ ਆਪਣਾ ਜਿਹੜਾ ਹੱਕ ਬਣਦਾ ਉਹੀ ਅਸੀਂ ਪੈਲੀ ਵਾਹੀ ਹੈ ਤੇ ਉਹੀ ਅਸੀਂ ਮਤਲਬ ਇੱਕ ਵੀ ਇੰਚ ਜੇ ਕੋਈ ਜ਼ਿਆਦਾ ਹੋਵੇ ਅਸੀਂ ਦੇਣਦਾਰ। ਬਿਲਕੁਲ ਬੇਬੁਨਿਆਦ ਨੇ। ਨਹੀਂ, ਜਦੋਂ ਮਰਜ਼ੀ ਲਿਆ ਕੇ ਜਿਹੜੇ ਕਮਿਸ਼ਨ ਨੇ ਕੀਤੀ ਹੈ ਉਹ ਇੱਥੇ ਉਹਦੇ ਗਰਦੌਰ ਨੇ ਆਪਣੇ ਡੇਰਾ ਬਾਬਾ ਨਾਨਕ ਕੇ, ਉਹ ਆਂਦਾ ਵੀ ਇੱਕ ਇੰਚ ਦਾ ਵੀ ਫਰਕ ਹੋਏ ਤਾਂ ਮੈਂ ਜ਼ਿੰਮੇਵਾਰ।
ਜਿਹੜੇ ਥਰੂ ਪ੍ਰੋਪਰ ਚੈਨਲ ਤੁਸੀਂ ਜਿਹੜੀ
ਉਹ ਪ੍ਰੋਪਰ ਚੈਨਲ, ਬਿਲਕੁਲ ਪ੍ਰੋਪਰ ਚੱਲ ਤਿੰਨ ਵਾਰ ਨਿਸ਼ਾਨਦੇਹੀ ਹੋ ਗਈ। ਅੱਗੋਂ ਪਿਛਲੀ ਵਾਰ ਐਸਆਈ ਜਿਹੜਾ ਹੈਗਾ ਆਪਣਾ ਦਲਜੀਤ ਸਿੰਘ, ਉਹਨੇ ਸਾਰੀ ਕਾਰਵਾਈ ਕਰਕੇ ਗਿਆ ਸੀ, ਇਹਨੇ ਫਿਰ ਵੀ ਉਹ ਵੱਟ ਵਾਤੀ ਸੀ। ਅਸੀਂ ਉਹੋ ਹੀ ਆਪਣਾ ਥਾਂ ਲਿਆ ਸੀ, ਬਿਲਕੁਲ ਇੱਕ ਇੰਚ ਵੀ ਜੇ ਫਾਲਤੂ ਥਾਂ ਲਿਆ ਤਾਂ ਅਸੀਂ ਉੱਤੀ ਤੇ ਦਿੰਦਾ।
Chardikla Time TV ਲਈ dera baba nanak ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਖਾਸ ਰਿਪੋਰਟ।